ਹਾਥੀ 'ਚ ਕੱਲੀ ਆਊਗੀ।
ਆ ਵੇਖੋ,
ਆ ਲਓ ਜੀ, ਇੱਧਰ ਵੇਖੋ ਜੀ। ਲਓ ਜੀ, ਆਹ ਕਰਿਓ ਚੈੱਕ।
ਆਹ ਚੀਜ਼ਾਂ ਨਹੀਂ ਮਿਲਣੀਆਂ, ਭਾਵੇਂ ਡੇਢ ਲਾ ਲਈਏ ਤੇ ਭਾਵੇਂ ਲਾ ਲਈਏ ਢਾਈ।
ਲਓ ਜੀ, ਵੇਖੋ ਜੀ, ਆਹ ਵੇਖੋ ਜੀ,
ਆ ਵੇਖੋ, ਆ ਵੇਖੋ, ਸਾਡੇ ਕਿਹੜੀ ਘਰੇ ਬਣਾਈ ਏ।
ਜਿੱਥੇ ਵੇਖ ਲਓ ਬਾਹਰ ਵੀ ਖਿਲਾਰ ਲਈ ਤੇ ਅੰਦਰ ਵੀ ਤੁਹਾਨੂੰ ਧਾਰ ਮਾਰ ਕੇ ਆਇਆ ਲਾ ਕੇ ਵਿਖਾ ਦੀ ਧਾਰ ਤੇ।
ਮੈਂ ਜੀ ਆ ਵੇਖੋ ਤੁਸੀਂ,
ਲਓ ਜੀ, ਆਹ ਵੇਖ ਲਓ ਜੀ, ਬਿਲਕੁਲ
ਜੇ ਮੈਂ ਮੇਰੀ ਨਾ ਮਿਲੇ ਘਰੇ ਜਾ ਕੇ ਅਗਲੇ ਦੇ ਰੁਪਈਏ ਸਾਰੇ ਵਾਪਸ ਕਰੂੰਗਾ ਕਿਰਾਏ ਸਣੇ, ਮੈਂ ਬੰਜ।
ਵੇਖੋ ਵੀਰ ਉਦਾਂ ਬੈਠਾ ਥੱਲੇ। ਠੀਕ ਹੈ ਜੀ, ਠੀਕ ਹੈ ਜੀ। ਆਹ ਲਓ ਜੀ, ਲਓ ਜੀ, ਉਹ ਆਂਦੀ ਇਦਾਂ ਧਾਰ ਦਿਓ ਮੈਨੂੰ, ਨਾਲੇ ਮੈਨੂੰ ਧਾਰਾਂ ਦਿਓ, ਨਾਲੇ ਤੁਸੀਂ ਆਪ ਚੋ।
ਆ ਵੇਖੋ ਜੀ, ਲਓ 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 ਜੀ, ਲਓ
ਆਹ ਲਓ ਜੀ, ਠੀਕ ਹੈ ਜੀ, ਆਹ ਕਰੋ ਚੈੱਕ ਜੀ, ਆਹ ਵੇਖੋ ਜੀ।
ਲਓ ਜੀ।
ਠੀਕ ਹੈ ਜੀ, ਇਹ ਗਾਵਾਂ ਨਾਲੋਂ ਦੋਸਤੋ ਵੱਧ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਭਾਜੀ ਦਾ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਉਹਨਾਂ ਦਾ ਨਾਮ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਹਾਂ ਅੱਜ ਵੀਡੀਓ ਬਣਾਉਣ। ਸੱਤ ਤੋਂ ਅੱਠ ਨਾਗ ਹੋਣਗੇ ਜੀ ਅੱਜ ਦੀ ਵੀਡੀਓ ਦੇ ਵਿੱਚ, ਤੋਕੜ ਗੱਭਣ ਹੋਣਗੇ ਤੇ ਬਿਨਾਂ ਬੱਚੇ ਤੋਂ ਤੇ ਬੱਚੇ ਵਾਲੀਆਂ ਵੀ। ਸਾਰੀ ਡਿਟੇਲ ਆਪਾਂ ਭਾਜੀ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਭਾਜੀ ਨਾਲ ਗੱਲਬਾਤ ਕਰਦੇ ਹਾਂ, ਡਿਟੇਲ ਸਾਰੀ ਪੁੱਛਦੇ ਹਾਂ। ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ, ਲਾਈਕ ਤੇ ਸ਼ੇਅਰ ਜਰੂਰ ਕਰ ਦਿਆ ਕਰੋ ਜੀ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਭਾਜੀ ਠੀਕ ਠਾਕ ਜੀ?
ਵਧੀਆ ਜੀ, ਚੜ੍ਹਦੀ ਕਲਾ ਜੀ।
ਕਿੱਦਾਂ ਕੰਮ ਕਾਰ?
ਕੰਮ ਕਾਰ ਏਦਾਂ ਹੀ ਤੁਹਾਨੂੰ ਪਤਾ ਠੰਡ ਠੰਡ ਪੈਂਦੀ ਆ,
ਹਾਂ, ਠੰਡ ਬੜੀ ਹੈ ਨਾ,
ਤੇ ਚਲੋ ਆਪਾਂ ਨੇ ਚੱਲੀ ਜਾਂਦੇ ਆ।
ਠੰਡ ਵਾਲੇ ਦਾ ਕੀ ਵੱਟ ਨਿਕਲ ਗਏ।
ਆ ਠੰਡ ਕਰਕੇ ਮਿਲਾ ਰੱਬ ਦਿਨ ਭੁੱਲ ਗਿਆ ਤੇ ਜਾਂ ਮਹੀਨਾ ਭੁੱਲ ਗਿਆ ਵਾ।
ਚਲੋ ਅੱਛਾ ਜੀ, ਹਾਂਜੀ ਹਾਂਜੀ ਹਾਂਜੀ, ਚਲੋ ਅੱਛਾ, ਕੋਈ ਨਹੀਂ।
ਚਲੋ ਕੋਈ ਮਹਾਰਾਜ ਰੱਬਾਂ ਦਾ ਨਹੀਂ ਮਾਣ ਪਾਉ, ਹੈ ਕਿ ਨਹੀਂ ਗੱਲ?
ਹਾਂਜੀ ਹਾਂਜੀ ਹਾਂਜੀ,
ਹੋਰ ਖੈਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ,
ਰਿਕੁਐਸਟ ਬੇਨਤੀ ਇਹ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ।
ਧੰਨਵਾਦ ਜੀ।
ਤੇ ਬਾਕੀ ਦੂਜੀ ਬੇਨਤੀ ਇਹ ਜੀ, ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫਿਰ ਆਪਾਂ ਨੂੰ ਸਾਈ ਬਿਆਨਾ ਪਾਓ ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਕਰੋ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਆਪਣੇ ਤਾਂ ਹੋਣਗੇ ਜੀ ਸੱਤ ਨਾਗ ਅੱਜ, ਇੱਕ ਤੋਕੜ ਗੱਭਣ ਜੀ, ਇੱਕ ਬੱਚੇ ਵਾਲੀ ਆ, ਪੰਜ ਬਿਨਾਂ ਬੱਚੇ ਤੋਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ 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 ਹਾਂਜੀ
ਅੱਛਾ ਜੀ, ਤੇ ਫੋਨ ਨੰਬਰ ਤੇ ਨਾਮ ਦੱਸ ਦਿਓ ਜੀ।
ਹਾਂਜੀ। ਨਾਮ ਜੀ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ,
ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ, ਦੋਵੇਂ ਨੰਬਰ ਚੱਲਦੇ ਜੀ।
ਦੋਵੇਂ ਨੰਬਰ ਚੱਲਦੇ ਆ।
ਫੋਨ ਕਿਸੇ ਵੇਲੇ ਤੇ ਨਾ ਚੁੱਕੀਏ ਤੇ WhatsApp ਤੇ ਮੈਸੇਜ ਕਰੇ, ਉਸੇ ਵੇਲੇ ਜਿੰਨੇ ਵੀ ਡੰਗਰ ਆਪਣੇ ਤੋਂ ਹੋਏ ਸਾਰੀ ਮੰਨ ਲਓ ਡਿਟੇਲ ਅਗਲੇ ਨੂੰ ਭੈਣ ਭਰਾ ਨੂੰ ਆ ਜੂਗੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਅੱਜ ਆਪਣੇ ਕੋਲ ਅੱਠ ਨਗ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ
ਬਾਕੀ ਜੇ ਕੋਈ ਦੂਰ ਦਰਾਡਿਓਂ ਵੀ ਆਉਂਦੇ ਆ, ਬੱਸ ਤੇ ਆਉਣਾ ਕਿਸੇ ਭੈਣ ਭਰਾ ਨੇ ਠੰਡ ਦਾ ਕਰਕੇ, ਤੇ ਤਰਨਤਾਰਨ ਬੱਸ ਸਟੈਂਡ ਆਵੇ, ਉਥੋਂ ਆਟੋ ਮਿਲਦਾ, ਸੌ ਰੁਪਈਆ ਲੱਗਦਾ, ਸਿੱਧਾ ਆਪਣੇ ਪਿੰਡ ਆਏ।
ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਅੱਛਾ ਵਰਿਆਮ ਸਿੰਘ ਜੀ, ਸ਼ੁਰੂ ਕਰ ਲਈਏ ਆਪਾਂ ਇਸ ਮੱਝ ਤੋਂ ਪਹਿਲੋਂ ਇੱਕ ਨੰਬਰ ਤੋਂ।
ਹਾਂਜੀ।
ਦਸੀਏ ਡਿਟੇਲ ਇਹਦੇ ਬਾਰੇ, ਸੂਆ ਕਿੰਨਾ ਸੂਈ?
ਇਹ ਭਾਜੀ ਸੂਈ ਨੂੰ ਹੋਏ ਜੇ ਇਹਨੂੰ ਢਾਈ ਤਿੰਨ ਮਹੀਨੇ ਤੇ ਇੱਕ ਮਹੀਨੇ ਦੀ ਬਣੀ ਏ।
ਇੱਕ ਮਹੀਨੇ ਦੀ ਬਣੀ ਹੈ ਨਾ ਜੀ।
ਦੁੱਧ ਅੱਠ ਲੀਟਰ ਜੇ ਤੇ ਜਫਰਾਬਾਦੀ ਮੱਝ ਜੇ, ਸੂਆ ਦੂਜਾ।
ਜਫਰਾਬਾਦੀ ਹੈ ਨਾ, ਥੋੜੇ ਜਿਹੇ ਸਿੰਘ ਹੈ ਨਾ।
ਬਾਕੀ ਭੈਣ ਭਰਾਵਾਂ ਦੇ ਗੜੀ ਆ, ਦੂਜਾ ਵਾਲੇ, ਤੀਜਾ ਵਾਲੇ, ਦਸਵਾਂ ਵਾਲੇ, ਆਪਦੀ ਸਮਝ ਵਿੱਚ।
ਠੀਕ ਹੈ ਜੀ, ਠੀਕ ਹੈ ਜੀ।
ਬੱਚਾ ਨਹੀਂ ਹੈਗਾ ਮਿਲਦੀ ਭਾੜੇ ਤੇ।
ਤੇ ਦੁੱਧ ਕਿੰਨਾ ਜੀ ਹੁਣ ਮੌਕੇ ਤੇ?
ਦੁੱਧ ਅੱਠ ਆ ਜੀ।
ਅੱਠ ਕਿਲੋ ਤਿਆਰ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਇਹਦੀ ਅੱਜ ਦੀ ਪਹੁੰਚ ਕਿੰਨੇ ਚ ਹੈ ਜੀ?
ਪਹੁੰਚ ਭਾਜੀ ਇਹਦੀ ਬਿਲਕੁਲ ਹੀ ਜਾਇਜ਼ ਆ, ਜਾਇਜ਼ ਭਾਅ ਕਰਨੇ, ਛੋਟੇ ਛੋਟੇ ਭਾਅ ਕਰਨੇ ਆ, ਭਾਅ ਨਾ ਕਿਤੇ ਹੋਊਗਾ ਤੇ ਨਾ ਕਿਸੇ ਦੇਣਾ ਹੀ।
ਪੁੜਦੀਆਂ ਵਾਲੇ ਕਰਨੇ ਜੀ। ਠੀਕ ਹੈ ਜੀ। ਹਾਂਜੀ ਹਾਂਜੀ,
ਬਿਲਕੁਲ ਹੀ ਜਾਇਜ਼ ਭਾਅ ਭਾਜੀ। ਕਰ ਦਈਏ ਸੱਠ ਚ ਪਹੁੰਚ,
ਵੇਖ ਲਓ ਤੁਹਾਡੀ ਮਰਜ਼ੀ ਹੈ।
ਪਚਵੰਜਾ ਚ, ਤਰਵੰਜਾ ਚ, ਪੂਰੇ ਤਰਵੰਜਾ ਹਜ਼ਾਰ ਚ ਪਹੁੰਚ ਜੀ।
ਪਚਵੰਜਾ ਜੀ, ਤਰਵੰਜਾ, ਠੀਕ ਹੈ ਜੀ।
ਗੱਡੀ ਕੋ ਆਪਦੀ ਲਊਗਾ, ਪੂਰੇ ਪੰਜਾਹ ਹਜ਼ਾਰ ਦੀ ਦੇਣੀ।
ਪੰਜਾਹ ਹਜ਼ਾਰ ਦੀ ਹੈ ਨਾ ਜੀ।
ਹਾਂਜੀ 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 ਹਾਂਜੀ।
ਅੱਠ ਕਿਲੋ ਦੁੱਧ ਤਿਆਰ, ਸੂਆ ਦੂਜਾ ਮੰਨ ਲਏ ਕੋਈ ਤੀਜਾ ਮੰਨ ਲਏ, ਉਹ ਡਿਪੈਂਡ ਹੈ ਗੱਲ ਤੁਹਾਡੇ ਤੇ ਹੈ ਨਾ ਜੀ।
ਮੈਂ ਨਾ ਜੀ ਆਪਦੀ ਸਮਝ ਵੇਖਿਆ ਹੋਵੇ, ਆਪਾਂ ਖੋਲ ਦੇਣੀ, ਭੈਣ ਭਰਾਵਾਂ ਨੂੰ ਤੋੜ ਕੇ ਵਿਖਾ ਦੇਣੀ।
ਠੀਕ ਹੈ ਜੀ। ਤੇ ਇਹਦੀ ਦੋਸਤੋ ਪਹੁੰਚ ਹੋਊਗੀ ਤਰਵੰਜਾ ਹਜ਼ਾਰ ਰੁਪਏ ਦੇ ਸੌ ਕਿਲੋਮੀਟਰ ਤੱਕ ਦੀ। ਹਲੋ ਜੀ, ਕਰ ਲਓ ਚੈੱਕ। ਵੱਡਾ ਕੱਦ ਕਾਠ, ਰਾਜੀ ਪੂਰੀ, ਪਿੱਠ ਪੁੜੇ ਦੀ ਚੜਾਈ ਚੈੱਕ ਕਰ ਲਿਓ।
ਤਰਵੰਜਾ ਹਜ਼ਾਰ ਚ ਪਹੁੰਚ, ਸੌ ਕਿਲੋਮੀਟਰ
ਲਓ ਜੀ, ਤਰਵੰਜਾ ਹਜ਼ਾਰ ਦੇ ਵਿੱਚ ਇਹਦੀ ਅੱਜ ਦੀ ਸ਼ੁਰੂਆਤ ਪਹੁੰਚ ਜਫਰਾਬਾਦੀ ਮੱਝ।
ਗੱਡੀ ਕੋ ਆਪਦੀ ਲੈਊਗਾ, ਪੂਰੇ ਪੰਜਾਹ ਦੀ।
ਠੀਕ ਹੈ ਜੀ।
ਹਾਂਜੀ
ਆ ਲਓ ਜੀ, ਕਰਿਓ ਚੈੱਕ। ਥਣਾ ਥਣਾ ਦੀ ਕੁਆਲਿਟੀ ਬਹੁਤ ਵਧੀਆ, ਨਿਖੜਵੇਂ ਚਾਰੇ ਥਣ, ਗੈਪ 'ਚ ਕੋਈ ਫੋੜ ਛਾਣ ਜੀ ਨਾਲ।
ਹੋਇਆ।
ਧਾਰਾਂ ਧੂਰਾਂ ਵਰਿਆਮ ਚਾਰੇ ਥਣਾਂ ਦੇ ਬਰਾਬਰ ਹਨ।
ਮੈਂ ਨਾ ਜੀ ਬਰਾਬਰ ਚੋਣ ਬੱਬੇ ਪਾਸ ਹੋਊਗੀ।
ਲਓ ਜੀ, ਕਰਿਓ ਚੈੱਕ, ਵੇਖੋ ਨਿਖੜਵੇਂ ਥਣ ਲੱਗੇ ਚਾਰੇ। ਤਰਵੰਜਾ ਹਜ਼ਾਰ ਰੁਪਏ 'ਚ ਪਹੁੰਚ ਦੋਸਤੋ ਅੱਜ ਦੀ ਪਹਿਲੀ ਵੀਡੀਓ ਮੱਝ ਦੀ।
ਹਾਂਜੀ ਹਾਂਜੀ।
ਤੇ ਇਹਦੋਂ ਅੱਗੇ ਆ ਗਈ ਵਰਿਆਮ ਦੋ ਨੰਬਰ,
ਇਹਦੋਂ ਅੱਗੇ ਭਾਜੀ ਪਹਿਲਣ ਝੋਟੀ ਜੇ, ਮੂੰਹ ਚੌਗੀ, ਮੂੰਹ ਚੌਗੀ ਤੇ ਐਮ ਉਨੱਤੀ ਦੀ ਕੱਟੀ ਏ।
ਪਹਿਲਣ ਝੋਟੀ ਹੈ ਨਾ ਜੀ। ਅੱਛਾ, ਮੂੰਹੋਂ ਚਾਰ ਦੰਦ ਹੈ ਨਾ, ਐਮ ਉਨੱਤੀ ਸੀਮਨ ਦੀ ਖੁਦ ਆਪ ਹੈ ਨਾ ਜੀ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸੂਈ ਨੂੰ ਭਾਜੀ ਸੂਈ ਤਾਜੀ ਆ।
ਅੱਛਾ ਜੀ, ਬੱਚਾ ਹੈਗਾ ਜੀ ਮਗਰ?
ਹਾਂਜੀ ਹਾਂਜੀ।
ਲਓ ਜੀ,
ਬੱਚੀ ਬੱਚਾ ਭਾਜੀ ਮਗਰ ਮੇਰੇ ਕੱਟੀ ਇਹਦੇ, ਕੱਟੀ ਜੀ ਮਗਰ।
ਆ ਲਓ ਜੀ,
ਇਹ ਸੂਈ ਜੇ ਕੋਈ ਵੀਹਾਂ ਪੱਚੀਆਂ ਦਿਨਾਂ ਦੀ, ਮਹੀਨੇ ਦੀ ਲਾ ਲੇ।
ਆ ਲਓ ਜੀ, ਕਰਿਓ ਚੈੱਕ। ਬੱਚਾ ਦੋਸਤੋ ਮਗਰ ਕੱਟੀ, ਦੋ ਮੱਝਾਂ ਜੀ, ਖੁਦ ਆਪ ਮੱਝ ਹੈਗੀ ਹੈ ਐਮ ਉਨੱਤੀ ਸੀਮਨ ਦੀ।
ਹਾਂਜੀ ਹਾਂਜੀ ਹਾਂਜੀ।
ਆ ਜਾਓ ਜੀ, ਆ ਜਾਓ ਜੀ।
ਐਮ ਉਨੱਤੀ ਜੀ ਪਿਓਰ ਮੋਹਰਾ ਕਾਲੀ ਐ।
ਤੇ ਬੱਚਾ ਵੀ ਕੱਟੀ ਹੈ ਮਗਰ, ਤੇ ਸੂਈ ਨੂੰ ਕੋਈ ਲਾ ਲਓ ਮਹੀਨੇ ਦੇ ਅੰਦਰ ਹੀ ਆ ਟਾਈਮ ਅਜੇ ਜੀ।
ਹਾਂਜੀ। ਉਹ ਵੀਹ ਪੱਚੀ ਦਿਨ ਮਹੀਨਾ ਲਾਵੇ ਜੀ ਕੋਈ। ਹਾਂਜੀ।
ਤੇ ਕਿੰਨਾ ਦੁੱਧ ਮੌਜੂਦਾ ਹੁਣ ਜੀ?
ਭਾਜੀ ਦੁੱਧ ਤੇ ਨੌ ਦਸ ਲੀਟਰ ਆ, ਅੱਠ ਕਹਿ ਕੇ ਦੇਣੀ ਆ।
ਜੀ ਅੱਠ ਲੀਟਰ ਕਹਿ ਕੇ ਹੈ ਨਾ।
ਹਾਂਜੀ ਹਾਂਜੀ
ਵੈਸੇ ਜੇ ਵਿਖਾਵੇ ਵਾਲੇ ਪਾਸਿਓਂ ਗੱਲ ਕਰੀਏ, ਅਡਰ ਕੁਆਲਿਟੀ ਦੇ ਪਾਸੋਂ ਤਾਂ ਦੁੱਧ ਬਾਰਾਂ ਲੀਟਰ ਦਾ ਵੀ ਵਿਖਾਵਾ ਕਰਦੀ ਨਾ।
ਹਾਂਜੀ ਹਾਂਜੀ।
ਲਓ ਜੀ, ਕਰਿਓ ਚੈੱਕ।
ਸ਼ਕੀਨ ਬਹੁਤੀ ਜ਼ਿਆਦੀ ਹੈ ਜੀ, ਸ਼ਕੀਨ ਤੇ ਬਹੁਤੀ ਜ਼ਿਆਦੀ ਹੈ।
ਠੀਕ ਹੈ ਜੀ, ਠੀਕ ਹੈ। ਲਓ ਕਰ ਲਓ ਚੈੱਕ ਦੋਸਤੋ, ਪੂਰੀ ਫੁੱਲ ਬਰੀਡ ਐਮ ਉਨੱਤੀ ਸੀਮਨ ਦੀ ਝੋਟੀ, ਸੂਆ ਪਹਿਲਾ ਤੇ ਮੂੰਹ ਚੋਂ ਚਾਰ ਦੰਦ, ਰਾਜੀ ਆ ਪੂਰੀ। ਵੇਖੇ ਕਿਸੇ ਵੀਰ ਨੇ ਚੰਗੇ ਤਰੀਕੇ ਨਾਲ ਸਾਂਭੀ।
ਆਵੇ ਜੀ ਬਾਕੀ ਨਾ ਹੈਗੀ ਵੀ,
ਹਾਂਜੀ, ਲਓ ਜੀ, ਥੋੜੀ ਜਿਹੀ ਅੱਗੇ ਤੋਰ ਦੋ ਬੜੀ। ਆ ਲਓ ਜੀ,
ਬਾਕੀ ਨਾ ਹੈਗੀ ਵੀ ਇੱਧਰ ਦੇਖੋ ਸੀਲ ਜੇ, ਆਪਾਂ ਕਿਹੜੀ ਘਰੇ ਬਣਾਈ ਏ।
ਲਓ ਜੀ, ਆਹ ਵੇਖੋ ਜੀ, ਲਓ ਜੀ, ਆਹ ਕਰਿਓ ਚੈੱਕ ਜੀ, ਵੇਖੋ ਜੀ।
ਆ ਵੇਖੋ, ਮੈਂ ਨਾ ਜੀ ਆਹ ਵੇਖੋ, ਲਓ ਹਾਂ ਕੋਈ ਗੱਲ ਹੀ ਨਹੀਂ, ਇਹਨੂੰ ਪਤਾ ਹੀ ਨਹੀਂ ਮੈਂ ਦੂਜੇ ਥਾਂ ਹੀ ਆ।
ਲਓ ਜੀ, ਐ ਪੂਰਾ ਮੂੰਹ ਹੱਥ ਵਿੱਚ, ਕਰਿਓ ਚੈੱਕ ਜੀ।
ਫਿਰ ਬੱਚੇ ਤੇ ਦੋਵੇਂ ਟਾਈਮ ਖੁਸ਼ ਹੋ ਕੇ ਮਿਲਦੀ।
ਠੀਕ ਹੈ ਜੀ, ਲਓ ਜੀ, ਬਰੀਡ ਹੈ ਨਾ, ਹੈ ਨਾ।
ਹਾਂਜੀ ਹਾਂਜੀ।
ਲਓ ਜੀ, ਕਰਿਓ ਚੈੱਕ ਬਰੀਡ ਦਾ ਦੋਸਤੋ ਵਾਧਾ ਬੜਾ।
ਪਿਓਰ ਐਮ ਉਨੱਤੀ ਇਹ ਤੇ ਗਾਂ ਕੋਈ ਚਲੋ ਲੈ ਜੂ ਤੇ ਵਾਧੇ ਦੀ ਆ।
ਠੀਕ ਹੈ ਜੀ, ਲਓ ਜੀ, ਕਰੋ ਚੈੱਕ ਜੀ।
ਹਾਂਜੀ। ਬਾਕੀ ਆ ਸਿੰਗੀ ਸੁੰਗੀ ਵੇਖੋ ਤੁਸੀਂ, ਮੈਂ ਨਾ ਐਡਾ ਨਿੱਕਾ ਲੱਗਦਾ ਨੀ, ਰੁਪਈਆ ਆਂਦੇ ਰੁਪਈਆ ਉਹਨਾਂ ਲੰਘੂਗਾ।
ਬਿਲਕੁਲ ਰਿੰਗ ਸਿੰਗ ਵੇਖੋ ਦੋਸਤੋ, ਨਹੀਂ ਲੰਘਦਾ। ਹਾਂਜੀ, ਅਜੇ ਮੋੜਦੀ ਆਉਂਦੀ ਸਿੰਗ ਹੋਰ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਲਓ ਜੀ, ਕਰ ਲਓ ਚੈੱਕ। ਅੱਠ ਲੀਟਰ ਮੌਜੂਦਾ ਦੁੱਧ ਤਿਆਰ ਹੋਊਗਾ ਜੀ, ਖੁੱਲਾ ਡੁੱਲਾ।
ਹਾਂਜੀ,
ਠੀਕ ਹੈ ਜੀ।
ਬਾਕੀ ਇੱਕ ਤੇ ਆਪਾਂ ਆਨੇ ਆ ਨਾ ਹੈਗੀ ਕੱਟੀ ਏ।
ਹਾਂਜੀ ਹਾਂਜੀ, ਬਾਕੀ ਚਲੋ ਸਾਂਭੀ ਕਿਸੇ ਨੇ ਚੰਗੇ ਸ਼ੌਂਕ ਦੇ ਨਾਲ ਹੈ ਨਾ ਜੀ।
ਹਾਂਜੀ ਹਾਂਜੀ,
ਹਾਂ, ਸ਼ੌਂਕ ਦਾ ਮੁੱਲ ਹੈ ਜੀ ਸਾਂਭਦੇ। ਵਰਿਆਮ ਸਿੰਘ, ਇਹਦੀ ਪਹੁੰਚ ਕਿੰਨੇ ਚ ਕਰ ਦੇਣੀ?
ਸ਼ੌਂਕ ਦਾ ਮੁੱਲ ਭਾਜੀ, ਅੜੀਆਂ ਦੀਆਂ ਚੋਟੀਆਂ ਤੇ ਸਵਾ ਸਵਾ ਲੱਖ ਤੇ ਖੇਡਦੀਆਂ ਫਿਰਦੀਆਂ।
ਠੀਕ ਹੈ ਜੀ।
ਆ ਵੇਖੋ,
ਅੱਛਾ ਜੀ, ਆ ਲਓ ਜੀ ਦੋਸਤੋ, ਵੇਖ ਲਓ, ਐ ਵੇਖ ਲਓ, ਪੰਡਾ ਹੀ ਪਾਈ ਫਿਰਦੀ ਜੀ, ਵੇਖੋ ਹੈ।
ਸਾਂਭੀ ਸੁੰਭੀ ਚੰਗੀ ਕੇ ਵੇਖੋ। ਹਾਂਜੀ ਹਾਂਜੀ, ਭਾਵੇਂ ਮੈਂ ਨਾ ਲੱਤਾਂ ਤਾਂ ਨਹੀਂ ਲੰਘੀ ਜਾਵੇ ਕੋਈ।
ਹਾਂ, ਆਹ ਵੇਖੋ ਜੀ, ਲਓ ਜੀ, ਆਹ ਕਰੋ ਜੀ ਚੈੱਕ, ਲਓ ਜੀ, ਹੈ ਬਹੁਤ ਵਧੀਆ ਸੀਲਸ ਲੱਗ ਗਿਆ ਜੀ।
ਆ ਵੇਖੋ, ਲਓ। ਹਾਂਜੀ, ਲਓ ਲਓ। ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ, ਦੱਸੋ ਜੀ ਫਿਰ ਇਹਦੀ ਪਹੁੰਚ।
ਕਰ ਦਈਏ ਸਵਾ ਚ?
ਜਿੰਨੇ ਜੀ ਮਰਜ਼ੀ ਕਰੋ ਜੀ, ਕਰਨ ਦਾ ਹੱਕ ਵੀ ਆ।
ਨਹੀਂ, ਸਵਾ ਨਾ ਆਪਾਂ ਕੀਤਾ ਉਦਾਂ ਧੁੰਦ 'ਚ ਠਰਨ ਦਾ ਮੁੱਲ ਨਹੀਂ ਭਾਊ।
ਨਹੀਂ ਮਲ। ਹਾਂਜੀ ਹਾਂਜੀ,
ਪਰ ਆਪਾਂ ਕਈ ਬੰਦੇ ਆਖ ਦਿੰਦੇ, ਹੁਣ ਕਈ ਜਾਂਦੇ ਜੇ ਸਾਨੂੰ ਤੂੰ ਟੁੱਟਣਾ ਨਹੀਂ ਹੁੰਦਾ ਤੇ ਮੁੱਲ ਹੀ ਵੱਧ ਮੰਗ ਲਿਆ ਕਰ। ਤੇ ਅਸੀਂ ਕਹਿੰਦੇ ਜੇ ਮੁੱਲ ਵੱਧ ਮੰਗਿਆ ਤੇ ਤੂੰ ਹਰ ਆਉਣਾ ਨਹੀਂ।
ਠੀਕ ਹੈ ਜੀ। ਆਹੋ ਜੀ, ਇਹ ਤੇ ਗੱਲ ਹੈ ਜੀ।
ਹੁਣ ਆਖੀਦਾ ਵਾ ਧੁੰਦ ਆ, ਭੈਣ ਭਰਾ ਕਹੀ ਜਾਂਦੇ ਸਾਡਾ ਫਲਾਂ ਢਿੰਗ। ਭਾਜੀ ਕੋਈ ਨਹੀਂ, ਗਾਹਕ ਧੁੰਦ 'ਚ ਵੀ ਤੁਰਿਆ ਆਉਂਦਾ ਭਾਅ ਦਾ ਕਰਕੇ ਆਉਣਾ।
ਆਉਂਦੇ ਆ ਆਉਂਦੇ ਆ ਜੀ।
ਹਾਂਜੀ, ਪਠਾਨਕੋਟ ਅੱਜ ਮਈਆਂ ਗਈਆਂ ਸਵੇਰੇ, ਦੋ ਬੰਦੇ ਮਈਆਂ ਖੜੀਆਂ।
ਹਾਂਜੀ ਹਾਂਜੀ, ਠੀਕ ਹੈ ਜੀ, ਚਲੋ ਵਧੀਆ ਗੱਲ ਹੈ ਜੀ।
ਹਾਂਜੀ ਹਾਂਜੀ,
ਹਾਂਜੀ, ਇੱਕ ਹੀ ਸਾਰੇ ਵੱਡੇ ਵੱਡੇ।
ਇੱਕ ਹੀ ਨਹੀਂ ਭਾਜੀ, ਸਾਰੇ ਵਾਢੇ ਵੱਧ ਕੇ ਸੌ ਰੁਪਈਆ ਛੋਟ ਹੋਣੀ ਜੀ ਇਹਦੇ ਵਿੱਚ, ਪੂਰੇ ਤਿਹੱਤਰ ਹਜ਼ਾਰ ਦੇ ਵਿੱਚ ਪਹੁੰਚ ਸੌ ਕਿਲੋਮੀਟਰ ਤੇ ਗੱਡੀ ਕੋ ਆਪ ਦੇ ਸੱਤਰ ਹਜ਼ਾਰ ਦੀ ਮਹੀਂ ਦੇਣੀ ਜੀ ਪੂਰੀ।
ਠੀਕ ਹੈ ਜੀ। ਲਓ ਜੀ, ਹਾਂਜੀ, ਸੱਤਰ ਹਜ਼ਾਰ ਦੀ ਮੱਝ ਮਿਲ ਜਾਣੀ ਹੈ ਨਾ ਜੀ।
ਹਾਂ ਹਾਂਜੀ ਹਾਂਜੀ, ਅੱਜ ਥਾਪੀਆਂ ਭਾ ਨੂੰ ਵੱਜਣ ਦੀਆਂ।
ਦੋ ਮੱਝਾਂ ਮਿਲਣੀਆਂ ਸੱਤਰ ਹਜ਼ਾਰ ਚ। ਦੇਖੋ ਜੀ ਨਾਲੇ। ਹਾਂ ਲਓ ਜੀ, ਕਰੋ ਚੈੱਕ ਜੀ। ਬਾਕੀ ਬਰੀਡ ਵੀ ਪੂਰੀ ਫੁੱਲ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਇਹਦੋਂ ਅੱਗੇ ਤਿੰਨ ਨੰਬਰ ਜੀ।
ਇਹਦੋਂ ਅੱਗੇ ਭਾਈ ਤਿੰਨ ਨੰਬਰ ਸੂਆ ਦੂਜਾ, ਭੈਣ ਭਰਾਵਾਂ ਦੇ ਗਾੜੀ ਬਾਕੀ ਆਪ ਦੀ ਸਮਝ ਵੇਖੇ ਤੇ ਜਾਲ ਵਾਲੇ ਭਾਵੇਂ।
ਠੀਕ ਹੈ ਜੀ। ਹਾਂਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਭਾਜੀ ਇਹਨੂੰ ਹੋਏ ਜੇ ਕੋ ਤਿੰਨ ਕੁ ਮਹੀਨੇ,
ਤਿੰਨ ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ, ਹੈ ਨਾ ਜੀ।
ਤਿੰਨ ਸਾਢੇ ਤਿੰਨ ਮਹੀਨੇ ਹੋਏ ਜੇ। ਤੇ ਇਹਦੇ ਨਾ ਬੱਚਾ ਨਹੀਂ ਹੈਗਾ, ਬੂਛੀ ਆ, ਬੂਛੀ ਤੇ ਮਿਲਦੀ ਆ, ਪਹਾੜੇ ਤੇ ਮਿਲਦੀ।
ਬੂਛੀ ਬਣੀ ਦੀ ਹੈ ਨਾ ਜੀ। ਠੀਕ ਹੈ ਜੀ। ਦੁੱਧ ਕਿੰਨਾ ਜੀ ਤਿਆਰ?
ਦੁੱਧ ਨੌ ਦਸ ਲੀਟਰ ਚ ਮਾਵਾ, ਅੱਠ ਕਹਿ ਕੇ ਦੇਣੀ ਆ।
ਹਾਂਜੀ, ਅੱਠ ਲੀਟਰ ਦੀ ਹੈ ਨਾ ਜੀ।
ਹਾਂਜੀ ਹਾਂਜੀ,
ਤੇ ਇਹਦੀ ਪਹੁੰਚ ਕਿੰਨੇ ਚ ਕਰ ਦੇਣੀ ਜੀ?
ਇਹਦੀ ਵੀ ਭਾਜੀ ਜਾਇਜ਼ ਹੀ ਆ।
ਹਾਂਜੀ,
ਅੱਜ ਭਾਅ ਛੋਟੇ ਛੋਟੇ ਹੀ ਹੋਣੇ ਆ, ਜਿਹੜਾ ਚਲੋ ਭੈਣ ਭਰਾ ਭਾਵੇਂ ਰਜਾਈ 'ਚ ਬਹਿ ਕੇ ਸੌਦਾ ਕਰ ਲੇ, ਪੈਸੇ ਪਾ ਦੇ ਪਹੁੰਚ ਕਰਾ ਲੇ ਤੇ ਭਾਵੇਂ ਇੱਥੇ ਆ ਕੇ ਲੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਹਾਂਜੀ ਹਾਂਜੀ, ਇਹਦੀ ਵੀ ਸਾਰੇ ਵਾਢੇ ਵੱਢ ਕੇ ਪੂਰੇ ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ ਜੀ।
ਹਾਂਜੀ, ਯਾਨੀ ਕਿ ਤਰਵੰਜਾ ਹੀ ਇਹਦਾ ਤਾਂ ਤਰਵੰਜਾ ਪਹਿਲੇ ਨੰਬਰ ਹੈ ਨਾ ਜੀ।
ਹਾਂਜੀ ਹਾਂਜੀ, ਤਰਵੰਜਾ ਹਜ਼ਾਰ ਚ ਪਹੁੰਚ, ਸੌ ਕਿਲੋਮੀਟਰ ਦੀ ਗੱਡੀ ਕੋ ਆਪਦੇ ਲਈ ਪੂਰੇ ਪੰਜਾਹ ਹਜ਼ਾਰ ਦੀ ਮਹੀਂ ਦੇਣੀ।
ਪੂਰੇ ਪੰਜਾਹ ਹਜ਼ਾਰ ਹੈ ਨਾ ਜੀ।
ਹਾਂਜੀ ਹਾਂਜੀ
ਦੋ ਮੱਝਾਂ ਦਾ ਰੇਟ ਹੋ ਗਿਆ ਜੀ ਦੋਸਤੋ ਪੂਰੇ ਪੰਜਾਹ ਪੰਜਾਹ ਹਜ਼ਾਰ ਰੁਪਏ। ਲਓ ਜੀ, ਕਰਿਓ ਚੈੱਕ।
ਹਾਂਜੀ,
ਆ ਲਓ ਜੀ।
ਇਹਦਾ ਭਾਵੇਂ ਮੂੰਹ ਇਦਾਂ ਹੀ ਫੜ ਲਓ,
ਠੀਕ ਹੈ ਜੀ। ਅੱਠ ਲੀਟਰ ਦੁੱਧ ਜੀ ਮੌਜੂਦਾ ਤਿਆਰ ਹੈ ਨਾ ਜੀ।
ਮੈਂ ਨਾ ਕੋਈ ਇਹਨੂੰ ਸੰਗ ਸ਼ਰਮ ਨਹੀਂ, ਜਿੱਦਾਂ ਮਰਜ਼ੀ ਕੋਈ ਗੱਲ ਹੀ ਨਹੀਂ ਤੇ ਲਓ।
ਆ ਲਓ ਜੀ, ਦੇਖੋ ਜੀ, ਲਓ ਜੀ, ਆ ਲਓ ਜੀ।
ਹਾਂਜੀ ਲਓ।
ਆਹ ਚੀਜ਼ਾਂ ਬਹੁਤ ਘੱਟ ਮਿਲਦੀਆਂ ਹੈ ਨਾ, ਗਜਾਈਆਂ ਵਾ ਜਿੱਦਾਂ ਵੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਇਹ ਅਸੀਂ ਵੀ ਵੇਖ ਵੇਖ ਲਿਆ ਲਈਆਂ ਨਾ, ਭੈਣ ਭਰਾ ਜ਼ਿਆਦਾ ਭੈਣ ਭੂਣ ਨੇ ਡੰਗਰ ਚੋਣੇ ਹੁੰਦੇ ਘਰਾਂ 'ਚ ਹੈਗੇ ਨੀ।
ਚਲੋ ਜੀ। ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਹੈ ਜੀ।
ਹਾਂਜੀ
ਲਓ ਜੀ, ਕਰੋ ਜੀ ਚੈੱਕ। ਬਹੁਤ ਸੋਹਣੀ ਮੱਝ ਦੋਸਤੋ, ਅੱਠ ਕਿਲੋ ਦੁੱਧ ਮੌਜੂਦਾ ਤਿਆਰ ਮੌਕੇ ਦਾ ਤੇ ਰੇਟ ਬਿਲਕੁਲ ਜੈਨੂਅਲ ਤਰਵੰਜਾ ਹਜ਼ਾਰ ਰੁਪਏ ਜੀ ਦੋਸਤੋ ਪਹੁੰਚ ਇਹਦੀ ਹੈਗੀ ਜੀ।
ਹਾਂਜੀ, ਮੈਂ ਨਾ ਜੀ ਅੱਜ ਸਾਰੇ ਪੀਸ ਹੀ ਬੜੇ ਛੋਟੇ ਛੋਟੇ ਭਾਅ ਵਾਲੇ, ਛੋਟੇ ਛੋਟੇ ਭਾਅ ਵਾਲੇ ਸਾਰੇ ਪੀਸ ਹੀ, ਸਾਰੇ ਪੀਸ।
ਆ ਲਓ ਜੀ, ਵੇਖੋ ਜੀ, ਕਰੋ ਚੈੱਕ ਜੀ। ਲਓ ਜੀ ਦੋਸਤੋ, ਆਹ ਚੀਜ਼ਾਂ ਨਾ ਬਹੁਤ ਜਿਹੜੀਆਂ ਘੱਟ ਮਿਲਦੀਆਂ।
ਲਓ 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 ਜੀ।
ਲਓ ਜੀ, ਵੇਖੋ ਜੀ, ਦੇਖੋ ਜੀ। ਠੀਕ ਹੈ ਜੀ। ਕਿਸੇ ਨੇ ਕੋਈ ਗੁੜ ਮਸਾਲਾ ਦੇਣਾ ਹੋਵੇ ਤੇ ਮੈਂ ਇਹਨੂੰ ਐ ਤਾਂ ਹੈ ਨਾ ਜੀ।
ਹਾਂਜੀ, ਜਿੱਦਾਂ ਮਰਜ਼ੀ ਜੀ, ਜਿੱਦਾਂ। ਬਾਕੀ ਮਹੀਂ ਦੁੱਧ ਦਸ ਲੀਟਰ ਹੀ ਦਊਗੀ, ਆਪਾਂ ਅੱਠ ਕਹਿ ਕੇ ਦੇਣੀ ਆ।
ਠੀਕ ਹੈ ਜੀ। ਓਪਰੇ ਥਾਂ ਆ ਕੇ ਕਈ ਵਾਰ ਬਹੁਤ ਥੋੜ੍ਹਾ ਜਿਹਾ ਘੱਟ ਜਾਂਦਾ ਨਾ।
ਹਾਂਜੀ ਹਾਂਜੀ ਹਾਂਜੀ,
ਲਓ ਜੀ ਦੋਸਤੋ, ਤਰਵੰਜਾ ਹਜ਼ਾਰ ਰੁਪਏ ਚ ਇਹਦੀ ਸੌ ਕਿਲੋਮੀਟਰ ਤੱਕ ਦੀ ਅੱਜ ਦੀ ਪਹੁੰਚ, ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਉਂਦਾ ਫਿਰ ਪੰਜਾਹ ਹਜ਼ਾਰ ਰੁਪਏ। ਬੂਸ਼ੀ ਬਣੀ ਜੇ ਦੋਵੇਂ ਟਾਈਮ ਬੂਸ਼ੀ ਤੇ ਮਿਲਦੀ ਹੈ। ਇੱਧਰ ਬਣੀ ਪਹਿਲੀ ਸਿਰ ਵਾਲੀ। ਠੀਕ ਹੈ ਜੀ। ਲਓ ਜੀ, ਹਾਂਜੀ ਵਰਿਆਮ ਜੀ, ਚਾਰ ਨੰਬਰ ਦਾ ਦੱਸੋ ਜੀ।
ਭਾਜੀ ਵੱਡੀ ਮਹੀਂ ਜੇ ਵੀ ਜਫਰਾਬਾਦੀ, ਦੁੱਧ ਚਵਾਵਾਂ ਨੌ ਦਸ ਲੀਟਰ ਅੱਠ ਲਾਵੇ ਕੋਈ।
ਠੀਕ ਹੈ ਜੀ। ਹਾਂਜੀ, ਅੱਠ ਹੀ ਲਾ ਲਏ ਹੈ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਸੂਈ ਨੂੰ ਇਹਨੂੰ ਵੀ ਕੋਈ ਹੋਇਆ ਜੇ ਕੋਈ ਤਿੰਨ ਕੁ ਮਹੀਨੇ, ਸਾਢੇ ਤਿੰਨ ਮਹੀਨੇ ਦੀ ਬਣੀ ਵੀ ਉਹਨਾਂ ਦੱਸੀ, ਆਪਾਂ ਕੋਈ ਗਰੰਟੀ ਨਹੀਂ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ।
ਜੀ
ਡੰਗਰ ਤਕਰੀਬਨ ਬੰਦੇ ਦੱਸੇ ਆ, ਜਿਹੜੀ ਕੋਈ ਭੈਣ ਭਰਾ ਲਊਗਾ ਆਪਣਾ ਡਿਟੇਲ ਲੈ ਲਏ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂ,
ਠੀਕ ਹੈ ਜੀ। ਤੇ ਦੁੱਧ ਕਿੰਨਾ? ਅੱਠ ਕਿਲੋ ਮੌਜੂਦਾ, ਅੱਠ ਲਾ ਕੇ ਹੈ ਨਾ ਜੀ।
ਅੱਠ ਲਾਵੇ ਜੀ ਪੱਕਾ। ਹਾਂ,
ਤੇ ਇਹਦੀ ਫਿਰ ਪਹੁੰਚ ਕਿੰਨੇ ਚ ਹੋ ਜਾਣੀ ਹੈ?
ਇਹਦੀ ਵੀ ਤੁਸੀਂ ਬਰਾਬਰ ਹੀ ਜਾਣ ਦਿਓ, ਤਰਵੰਜਾ ਚ ਪਹੁੰਚ ਗੱਡੀ ਕੋਲ ਦੇ ਪੂਰੇ ਪੰਜਾਹ ਹਜ਼ਾਰ।
ਤਰਵੰਜਾ ਹੀ। ਅੱਜ ਸਾਰੀ ਤੇਰਾਂ ਤੇਰਾਂ ਤੋਲ ਦੇਣੀ ਆ।
ਹਾਂਜੀ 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 ਹਾਂ।
ਠੀਕ ਹੈ, ਲਿਆਓ ਜੀ, ਖੋਲੋ ਜੀ। ਦੋਸਤੋ, ਇਹ ਵੀ ਤਰਵੰਜਾ ਹਜ਼ਾਰ ਰੁਪਏ ਦੇ ਵਿੱਚ ਪਹੁੰਚ। ਜਫਰਾਬਾਦੀ ਮੱਝ, ਕੱਦ ਕਾਠ ਵੱਡਾ ਸੋਹਣਾ। ਲਓ ਜੀ, ਕਰਿਓ ਚੈੱਕ। ਮਿਲਦੀ ਇਹ ਵੀ ਭਾਰੇ ਦੇ ਜਦੋਂ ਟਾਈਮ।
ਭਾਲੇ ਤੇ ਜੀ ਥਣਾ ਥਣਾ ਦਾ ਵਿਰਲ ਬੜਾ ਵਧੀਆ ਤੇ ਚਵਾਈ ਬਹੁਤ ਵਧੀਆ,
ਥਣਾ ਸੋਹਣਾ ਦੀ ਕੁਆਲਿਟੀ ਚੈੱਕ ਕਰ ਲਿਓ। ਲਓ ਜੀ, ਸੂਆ ਤੁਹਾਡੇ ਸਾਹਮਣੇ ਆ, ਦੂਜਾ ਮੰਨ ਲਓ, ਤੀਜਾ ਮੰਨ ਲਓ। ਨਾ ਲਓ ਜੀ, ਕਰ ਲਓ ਚੈੱਕ।
ਲੋਹੀ ਮੱਝ ਦੇ।
ਲਓ ਜੀ, ਹੈ ਨਾ ਜੀ।
ਹਾਂਜੀ,
ਠੀਕ ਹੈ ਜੀ। ਵੇਖੋ ਜੀ, ਸਿੰਗ ਜਫਰਾਬਾਦੀ ਮੱਝਾਂ ਵਾਲੇ ਲੱਗੇ ਆ, ਵੇਖੋ, ਕਰਿਓ ਚੈੱਕ ਜੀ।
ਤਰਵੰਜਾ ਹਜ਼ਾਰ ਚ ਪਹੁੰਚ ਗੱਡੀ ਕੋਲ ਦੇ ਪੂਰੇ ਪੰਜਾਹ ਦੀ।
ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ, ਬਿਲਕੁਲ ਨਾਰਮਲ ਰੇਟ, ਸਿੰਗਲ ਹੱਡੀ ਦੀ ਮੱਝ, ਚੈੱਕ ਕਰ ਲਿਓ।
ਹਾਂਜੀ
ਲਓ ਜੀ, ਵੇਖੋ ਜੇ ਥਣਾ ਥਣਾ ਦੀ ਕੁਆਲਿਟੀ। ਚਾਰ ਨਗ ਤੁਹਾਨੂੰ ਦਿਖਾਤੇ ਆ ਪਹਿਲੇ ਪੂਰ ਦੇ ਵਿੱਚ, ਤੇ ਇਹਦੋਂ ਅੱਗੇ ਦੂਜੇ ਪਾਸੇ ਚੱਲਦੇ ਆ ਜੀ।
ਹਾਂਜੀ।
ਆ ਜਾਓ ਜੀ, ਇਹ ਆ ਗਈ ਹਰਿਆਣੇ ਦੀ ਜੀ।
ਭਾਜੀ ਹਰਿਆਣੇ ਦੀ ਮਹੀਂ ਜੋ ਵੱਡੀ।
ਲਓ ਜੀ, ਕਰਿਓ ਚੈੱਕ।
ਹਾਂਜੀ
ਆਹ ਵੇਖੋ ਜੀ ਦੋਸਤੋ, ਇਹਦਾ ਮੈਂ ਦਾ ਕੱਦ ਕਾਠ ਚੈੱਕ ਕਰ ਲਓ, ਬਾਹਰ ਨਿਕਲਦੀ ਹੈ ਮੱਝ, ਤੁਹਾਨੂੰ ਵਿਖਾ ਦਾਂਗੇ।
ਹਾਂਜੀ
ਕਿੰਨਾ ਟਾਈਮ ਹੋ ਗਿਆ ਵਰਿਆਮ ਸੂਈ ਨੂੰ?
ਹਾਂਜੀ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਭਾਜੀ ਇਹਨੂੰ ਹੋਏ ਜੇ ਕੋਈ ਡੇਢ ਮਹੀਨਾ।
ਡੇਢ ਮਹੀਨਾ ਹੈ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਇਹਦੀ ਮਹੀਂ ਦਾ ਬੱਚਾ ਨਹੀਂ ਹੈਗਾ, ਬੂਛੀ ਆ।
ਇਹਦੀ ਵੀ ਬੂਸ਼ੀ ਬਣਾਈ ਹੈ ਜੀ।
ਹਾਂਜੀ ਹਾਂਜੀ, ਬੂਛੀ।
ਠੀਕ ਹੈ ਜੀ। ਉੱਥੇ ਹੀ ਆਪਾਂ ਵਿਖਾਤੀਆਂ ਦੋ ਬੂਸ਼ੀਆਂ ਇਕੱਠੀਆਂ ਟੰਗੀਆਂ ਨੇ।
ਹਾਂਜੀ ਹਾਂਜੀ, ਬੂਛੀ ਆ।
ਠੀਕ ਹੈ ਜੀ।
ਹਾਂ,
ਤੇ ਇਹਦੇ ਥੱਲੇ ਵਰਿਆਮ ਦੁੱਧ ਕਿੰਨਾ ਹੋਣਾ?
ਦੁੱਧ ਭਾਜੀ ਇਹ ਥੱਲੇ ਮਹੀਂ ਥੱਲੇ ਨੌ ਦਸ ਲੀਟਰ ਜੇ ਆਪਾਂ ਅੱਠ ਕਹਿ ਕੇ ਦੇਣੀ।
ਅੱਠ ਲੀਟਰ ਕਹਿ ਕੇ ਸੌਦਾ ਕਰ ਲਏ ਕੋਈ, ਹੈ ਨਾ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਇਹਦੀ ਕਿੰਨੇ ਚ ਪਹੁੰਚ ਹੋਊਗੀ? ਲਓ ਜੀ, ਐਦਾਂ ਹੀ ਧਾਰ ਤੇ ਨਾ ਲਓ ਜੀ,
ਭਾਜੀ ਇਦਾਂ ਹੀ ਜੀ ਗਾੜੀ ਬੂਛੀ ਬੂਛੀ ਸੁੱਟਣੀ, ਬੂਛੀ ਵੀ ਲਾ ਲਓ ਤੇ ਚਾਟ ਪਾ ਲਓ, ਭਾੜਾ ਪਾ ਲਓ, ਭਾਵੇਂ ਇਦਾਂ ਹੀ ਪਸਮ ਪੂਗੀ ਤੇ।
ਆਹ ਲਓ ਜੀ ਦੋਸਤੋ, ਆਹ ਜਿਹੜੇ ਗੋਨੇ ਨੇ ਨਹੀਂ ਜੀ ਮਿਲਣੇ ਇੱਥੇ।
ਆ ਵੇਖੋ ਜੀ, ਫਰਿੱਜ ਜੇ ਫਰਿੱਜ, ਭਾਵੇਂ ਗਰਮੀ ਭਾਵੇਂ ਸਿਆਲ, ਰਮਾਨਾ ਪ੍ਰਾਹੁਣਾ ਉਹਦਾ ਇਦਾਂ ਤਾਂ ਉਹ ਧਾਰ ਤੇ ਚੋਲੋ।
ਲਓ ਜੀ, ਵੇਖੋ ਜੀ, ਜਦੋਂ ਮਰਜ਼ੀ ਚਲੋ ਜੀ। ਠੀਕ ਹੈ ਜੀ। ਕਿਸੇ ਮੌਕੇ ਪੱਠੇ ਵੀ ਨਹੀਂ ਖੋਲੀ, ਧਾਰ ਮਾਰੋ ਚੋ।
ਹਾਂਜੀ ਹਾਂਜੀ, ਧਾਰ ਮਾਰੋ ਚੋਲੋ ਬਸ।
ਠੀਕ ਹੈ ਜੀ, ਸੌਖਾ ਕੰਮ ਬਹੁਤ ਜ਼ਿਆਦਾ।
ਮੈਂ ਨਾ ਭਾਵੇਂ ਘੰਟੇ ਬਾਅਦ ਚੋਈ ਜਾਓ, ਜਿੰਨਾ ਕੁ ਲੋੜ ਹੈ ਉਹਨਾਂ ਚਲੋ, ਦੂਜਾ ਫੇਰ ਚਲੋ। ਹਾਂਜੀ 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 ਹਾਂਜੀ।
ਤਾਜ਼ਾ ਚੋ ਕੇ ਚਾਹ ਬਣਾਓ ਜੀ, ਕੀ ਹੋਏਗਾ। ਠੀਕ ਹੈ ਜੀ। ਤੇ ਇਹਦੀ ਕਿੰਨੇ ਚ ਪਹੁੰਚ ਹੋਊਗੀ?
ਗੁਣਾ ਦੇ ਹਿਸਾਬ ਨਾਲ ਤੇ ਭਾਜੀ ਇਹਦਾ ਮੁੱਲ ਨਹੀਂ ਜੇ ਕੋਈ, ਤੇ ਬੱਚੇ ਦਾ ਵਟਾ ਲੱਗਾ, ਵਟੇ ਹਿਸਾਬ ਨਾਲ ਆਪਾਂ ਲਿਆਂਦੀ ਤੇ ਆਪਾਂ ਨੂੰ ਉਸ ਹਿਸਾਬ ਨਾਲ ਦੇਣੀ ਪੈਣੀ।
ਠੀਕ ਹੈ ਜੀ। ਠੀਕ ਹੈ ਜੀ।
ਵੀਰ ਜੀ ਕਰ ਦਈਏ ਪੂਰੇ ਸੱਤਰ ਚ ਪਹੁੰਚ।
ਕਰੋ ਜੀ, ਜ਼ਰੂਰ ਕਰੋ।
ਪੂਰੇ ਅਠਾਹਠ ਹਜ਼ਾਰ ਦੇ ਵਿੱਚ ਪਹੁੰਚ ਜੀ।
ਠੀਕ ਹੈ ਜੀ।
ਗੱਡੀ ਕੋ ਆਪਦੇ ਲਈ ਪੈਂਹਠ ਹਜ਼ਾਰ ਦੀ ਮਹੀਂ ਦੇਣੀ ਆ।
ਪੈਂਹਠ ਹਜ਼ਾਰ ਦੀ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਲਓ ਜੀ ਦੋਸਤੋ, ਗੁਣ ਤੁਹਾਨੂੰ ਇਹਦੇ ਮੱਝ ਦੇ ਵਿਖਾਤੇ ਆ, ਧਾਰ ਮਾਰੋ ਤੇ ਚਲੋ।
ਹਾਂਜੀ।
ਸੂਆ ਤੁਹਾਡੇ ਸਾਹਮਣੇ ਆ, ਕੱਦ ਕਾਠ ਮੈਂਹ ਦਾ ਬਹੁਤ ਸੋਹਣਾ।
ਵੱਡੀ ਮਹੀਂ ਆ ਜੀ, ਪੈਸਿਆਂ ਦੀ ਗਾਂ।
ਲਓ ਜੀ, ਠੀਕ ਹੈ ਜੀ।
ਹਾਂਜੀ।
ਦੁੱਧ ਕਿੰਨਾ ਤਿਆਰ ਜੀ?
ਦੁੱਧ ਭਾਜੀ ਨੌ ਦਸ ਲੀਟਰ ਅੱਠ ਲਾਵੇ ਕੋਈ।
ਨੌ ਦਸ ਲੀਟਰ ਦੁੱਧ ਤਿਆਰ, ਅੱਠ ਲੀਟਰ ਮੰਨ ਕੇ ਸੌਦਾ ਕਰ ਲਏ, ਅਠਾਹਠ ਹਜ਼ਾਰ ਰੁਪਏ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ।
ਹਾਂਜੀ
ਆ ਲਓ ਜੀ,
ਬਾਕੀ ਨਾ ਆ ਵੇਖੋ, ਇੱਥੇ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹੋਇਆ ਬੱਤਾ।
ਆਹ ਵੇਖੋ ਜੀ, ਇਹ ਮੇਰੇ ਹਿਸਾਬ ਨਾਲ ਹਾਥੀ 'ਚ ਕੱਲੀ ਆਊਗੀ।
ਆ ਵੇਖੋ,
ਆ ਲਓ ਜੀ, ਇੱਧਰ ਵੇਖੋ ਜੀ। ਲਓ ਜੀ, ਆਹ ਕਰਿਓ ਚੈੱਕ।
ਆਹ ਚੀਜ਼ਾਂ ਨਹੀਂ ਮਿਲਣੀਆਂ, ਭਾਵੇਂ ਡੇਢ ਲਾ ਲਈਏ ਤੇ ਭਾਵੇਂ ਲਾ ਲਈਏ ਢਾਈ।
ਲਓ ਜੀ, ਵੇਖੋ ਜੀ, ਆਹ ਵੇਖੋ ਜੀ,
ਆ ਵੇਖੋ, ਆ ਵੇਖੋ, ਸਾਡੇ ਕਿਹੜੀ ਘਰੇ ਬਣਾਈ ਏ।
ਜਿੱਥੇ ਵੇਖ ਲਓ ਬਾਹਰ ਵੀ ਖਿਲਾਰ ਲਈ ਤੇ ਅੰਦਰ ਵੀ ਤੁਹਾਨੂੰ ਧਾਰ ਮਾਰ ਕੇ ਆਇਆ, ਲਾ ਕੇ ਵਿਖਾ ਦੀ ਧਾਰ ਤੇ।
ਮੈਂ ਜੀ ਆ ਵੇਖੋ ਜੀ,
ਲਓ ਜੀ, ਆਹ ਵੇਖ ਲਓ ਜੀ, ਬਿਲਕੁਲ
ਜੇ ਮੈਂ ਮੇਰੀ ਨਾ ਮਿਲੇ ਘਰੇ ਜਾ ਕੇ ਅਗਲੇ ਦੇ ਰੁਪਈਏ ਸਾਰੇ ਵਾਪਸ ਕਰੂੰਗਾ ਕਿਰਾਏ ਸਣੇ ਮੈਂ ਬੰਜ।
ਵੇਖੋ ਵੀਰ ਉਦਾਂ ਬੈਠਾ ਥੱਲੇ। ਠੀਕ ਹੈ ਜੀ, ਠੀਕ ਹੈ ਜੀ। ਆਹ ਲਓ ਜੀ, ਲਓ ਜੀ, ਉਹ ਆਂਦੀ ਇਦਾਂ ਧਾਰ ਦਿਓ ਮੈਨੂੰ, ਨਾਲੇ ਮੈਨੂੰ ਧਾਰਾਂ ਦਿਓ, ਨਾਲੇ ਤੁਸੀਂ ਆਪ ਚੋ।
ਆ ਵੇਖੋ ਜੀ, ਲਓ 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 ਜੀ, ਲਓ
ਆਹ ਲਓ ਜੀ, ਠੀਕ ਹੈ ਜੀ, ਆਹ ਕਰੋ ਚੈੱਕ ਜੀ, ਆਹ ਵੇਖੋ ਜੀ।
ਲਓ ਜੀ।
ਠੀਕ ਹੈ ਜੀ, ਇਹ ਗਾਵਾਂ ਨਾਲੋਂ ਦੋਸਤੋ ਵੱਧ ਜੀ।
ਹਾਂਜੀ, ਜਿੱਥੇ ਮਰਜ਼ੀ ਖਿਲਾਰ ਦੋ ਇਹਨੂੰ।
ਠੀਕ ਹੈ ਜੀ, ਬਹੁਤ ਸੋਹਣੀ ਸੀਲਸ ਲੱਗ ਗਿਆ ਜੀ।
ਹਾਂ
ਠੀਕ ਹੈ ਜੀ, ਬਰੀਡ ਦਾ ਹੀ ਮੁੱਲ ਹੈ ਜੀ।
ਹਾਂਜੀ ਹਾਂਜੀ
ਵੇਖਿਓ ਇਹਦਾ ਕੱਦ ਕਾਠ
ਇਹਦਾ ਪੂਰੇ ਦੋ ਲੱਖ ਮੁੱਲ ਵੀ ਘੱਟ ਆ।
ਘੱਟ ਹੈ ਜੀ। ਹਾਂਜੀ, ਜਿਹੜੇ ਹਿਸਾਬ ਦੇ ਨਾਲ ਇਹਦੇ ਵਿੱਚ ਗੁਣ ਹੈ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਲਓ ਜੀ, ਵੇਖੋ ਜੀ, ਮੁੱਲ ਬਿਲਕੁਲ ਨੋਰਮਲ ਅਠਾਹਠ ਹਜ਼ਾਰ ਰੁਪਏ ਚ ਪਹੁੰਚ ਹੈ ਨਾ ਜੀ।
ਗੁਣਾਂ ਦੇ ਹਿਸਾਬ ਨਾਲ ਤੇ ਦਸ ਹਜ਼ਾਰ ਰੁਪਈਆ ਦੇ ਤੇ ਗੁਣਾਂ ਦਾ ਮੁੱਲ ਆ।
ਮੁੱਲ ਹੈ ਜੀ, ਮੁੱਲ ਹੈ, ਕੱਲੇ ਕੱਲੇ ਗੁਣ ਦਾ ਮੁੱਲ ਵਾਲੀ ਦੇ ਨਾਲ ਪੈ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ। ਤੁਹਾਨੂੰ ਦੱਸਿਆ ਭਾਵੇਂ ਤੈਨੂੰ ਪਤਾ ਹੀ ਨਹੀਂ ਕੋਈ, ਭਾਵੇਂ ਥੱਲੇ ਦੀ ਲੰਘੀ ਜਾ।
ਉਦਾਂ ਹੀ ਉਦਾਂ ਹੀ। ਠੀਕ ਹੈ ਜੀ, ਪਹੂ ਚਾਹੀਦਾ ਜੀ ਅਸਲ 'ਚ ਇਹੋ ਜਿਹਾ ਹੈ ਨਾ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਆਓ ਜੀ ਅੱਗੇ,
ਅੱਛਾ, ਇਹ ਵੀ ਭਾਈ ਝੋਟੀ ਦੂਜਾ ਸੂਆ, ਦੁੱਧ ਅੱਠ ਜੇ ਇਹਦੇ ਥੱਲੇ, ਤੇ ਸੂਈ ਜੇ ਕੋਈ ਤਿੰਨਾਂ ਸਾਢੇ ਤਿੰਨਾਂ ਮਹੀਨਿਆਂ ਦੀ, ਇੱਕ ਮਹੀਨੇ ਦੀ ਬਣੀ ਹੋਈ।
ਦੱਸੋ ਜੀ ਇਹਦੇ ਬਾਰੇ ਜੀ। ਅੱਛਾ ਜੀ, ਹਾਂਜੀ, ਇੱਕ ਮਹੀਨੇ ਦੀ ਬਣੀ ਹੈ ਨਾ ਜੀ।
ਹਾਂਜੀ, ਬੱਚਾ ਨਹੀਂ ਹੈਗਾ ਮਿਲਦੀ ਭਾੜੇ ਤੇ।
ਇਹਦੀ ਕਿੰਨੇ ਚ ਪਹੁੰਚ ਹੋਊਗੀ? ਪਹਾੜੇ ਤੇ ਮਿਲਦੀ ਹੈ ਨਾ ਜੀ। ਕਿੰਨੇ?
ਜਾਇਜ਼ ਹੀ ਹੈ ਜੀ, ਜਾਇਜ਼ ਹੀ ਦੇਣੀ ਆਪਾਂ।
ਅੱਛਾ ਜੀ,
ਸਰਚ ਕਰਦੀ ਪਹੁੰਚ ਪੂਰੇ ਅਠਵੰਜਾ ਚ ਪਹੁੰਚ।
ਦੱਸੋ ਜੀ, ਕਰੋ ਜੀ। ਅਠਵੰਜਾ ਹਜ਼ਾਰ।
ਗੱਡੀ ਕੋ ਆਪਦੇ ਲਈ ਪਚਵੰਜਾ ਹਜ਼ਾਰ ਦੀ ਦੇਣੀ।
ਲਓ ਜੀ, ਕਰਿਓ ਚੈੱਕ, ਅਠਵੰਜਾ ਸੱਠ ਹਜ਼ਾਰ ਦੇ ਵਿੱਚ ਪਹੁੰਚ, ਅਠਵੰਜਾ ਹਜ਼ਾਰ ਹੈ ਨਾ ਜੀ।
ਨਹੀਂ ਜੀ, ਅਠਵੰਜਾ ਹਜ਼ਾਰ ਚ, ਅਠਵੰਜਾ ਜੀ, ਦੋ ਛੱਡਤਾ ਆਪਾਂ ਪਚਵੰਜਾ।
ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਫਿਰ ਪਚਵੰਜਾ ਹਜ਼ਾਰ।
ਰਿੰਗ ਸਿੰਗ ਸੋਹਣਾ, ਨਿੱਕੀ ਸਿੰਗੀ।
ਬਿਲਕੁਲ ਦੋਸਤੋ, ਰਿੰਗ ਸਿੰਗ ਤੇ ਦਰਮਿਆਨ ਇਹਦਾ ਮਧਰੀਆਂ ਡੋਲੀਆਂ ਵਾਲੀ ਮੱਝ।
ਹਾਂਜੀ,
ਆ ਕਰੋ ਚੈੱਕ ਜੀ। ਅੱਠ ਕਿਲੋ ਦੁੱਧ ਜੀ ਤਿਆਰ ਮੌਕੇ ਦਾ, ਅੱਠ ਲੀਟਰ ਤਿਆਰ ਜੀ ਮੌਕੇ ਦਾ।
ਅੱਠ ਲੀਟਰ ਦੀ।
ਲਓ ਜੀ, ਵੇਖੋ ਜੀ,
ਅੱਜ ਭਾਅ ਛੋਟੇ ਛੋਟੇ ਆ ਬਸ, ਜਿਹੜੇ ਮੇਲੇ ਲੱਗ ਜਾਣ ਸਵੇਰੇ।
ਮੇਲੇ ਵਾਲੇ ਪਾ ਨਾ ਜੀ, ਮੇਲੇ ਵਾਲੇ ਵੱਡੀਆਂ ਵੱਡੀਆਂ ਆਫਰਾਂ, ਮੱਝਾਂ ਵੱਡੀਆਂ ਤੇ ਰੇਟ ਛੋਟੇ ਛੋਟੇ।
ਹਾਂਜੀ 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 ਹਾਂਜੀ।
ਠੀਕ ਹੈ, ਲਓ ਜੀ, ਕਰ ਲਿਓ ਚੈੱਕ। ਇਹਦੀ ਹੈਗੀ ਜੀ ਪੂਰੇ
ਅਠਵੰਜਾ ਹਜ਼ਾਰ ਚ।
ਅਠਵੰਜਾ ਹਜ਼ਾਰ ਚ ਪਹੁੰਚ ਹੈ ਨਾ ਜੀ।
ਲਓ ਜੀ, ਕਰ ਲਿਓ ਚੈੱਕ, ਬਿਲਕੁਲ ਨਾਰਮਲ ਰੇਟ ਅਠਵੰਜਾ ਹਜ਼ਾਰ ਰੁਪਇਆ ਜੀ। ਲਓ ਜੀ, ਕਰਿਓ ਚੈੱਕ ਜੀ ਦੋਸਤੋ। ਅੱਜ ਦੀ ਵੀਡੀਓ ਦਾ ਇਹ ਲਾਸਟ ਪੀਸ ਰਹਿ ਗਿਆ ਜੀ। ਹਾਂਜੀ।
ਭਾਜੀ ਭੈਣ ਭਰਾਵਾਂ ਦੀ ਬੜੀ ਜ਼ਿਆਦਾ ਡਿਮਾਂਡ ਆ, ਤੋਕੜ ਗੱਬਣ।
ਹਾਂਜੀ, ਤੋਕੜ ਗੱਬਣ ਆ ਗਈ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਸਭ ਤੋਂ ਲਾਸਟ ਪੀਸ ਇਹ ਸਰਪ੍ਰਾਈਜ਼ ਹੈ ਜੀ ਇੱਕ।
ਮੈਨੂੰ ਜੀ ਸਾਰਾ ਹੀ ਆਪਾਂ ਸਾਰਾ ਕੁਝ ਭੈਣ ਭਰਾਵਾਂ ਲਈ ਲੈਣ ਦਾ ਅੱਜ, ਬੱਚੇ ਵਾਲੀ, ਬੱਚੇ ਤੋਂ ਬਿਨਾਂ, ਛੋਟਾ ਵੱਡਾ ਭਾ ਸਾਰਾ ਕੁਝ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ, ਤੇ ਦੱਸੋ ਜੀ।
ਦੁੱਧ ਮਹੀਂ ਥੱਲੇ ਹੈਗਾ ਜੇ ਨੌ ਦਸ ਲੀਟਰ, ਅੱਠ ਕਹਿ ਕੇ ਦੇਣਾ ਥੋੜਾ, ਮੈਂ ਨੇ ਆਪਣੇ ਤੋਂ ਆ ਗਏ ਨਾ ਥੋੜਾ ਡੰਗਰ, ਤੁਹਾਨੂੰ ਪਤਾ ਕਰ ਜਾਂਦਾ ਉੱਪਰ ਆਪਾਂ ਨੂੰ ਮਿਲਦੀ ਪਹਾੜੇ ਤੇ ਜੇ ਮਹੀਂ, ਬੱਚਾ ਨਹੀਂ ਹੈਗਾ।
ਜੀ। ਹੂੰ, ਓਪਰਾ ਬੰਨ ਕੀਤਾ ਹੈ ਨਾ ਜੀ। ਠੀਕ ਹੈ ਜੀ। ਕਿੰਨੇ ਚਿਰ ਦੀ ਗੱਭਣ ਹੈ ਜੀ?
ਭਾਜੀ ਦੂਜਾ ਸੂਆ ਸੂਈ, ਤੀਜੇ ਦੀ ਗੱਭਣ ਜੇ, ਸਾਢੇ ਤਿੰਨਾਂ ਦੀ ਦੱਸਿਆ ਡਾਕਟਰ ਨੇ, ਤਿੰਨਾਂ ਦੀ ਕਹਿ ਕੇ ਦੇਣੀ।
ਤਿੰਨਾਂ ਦੀ ਕੇ ਕੇ ਲਾ ਲੇ ਹੈ ਨਾ ਜੀ ਕੋਈ।
ਹਾਂਜੀ ਹਾਂਜੀ ਹਾਂਜੀ।
ਕਨਫਰਮ ਹੈ ਆਪਣੇ ਲਈ, ਚੈੱਕ ਪਾਸ ਪੂਰੀ,
ਚੈੱਕ ਪਾਸ ਹੈ ਜੀ, ਪੂਰੀ ਗਾਰੰਟੀ ਆਪਣੀ ਸੁਣ ਜਾਂਦੀ ਤੇਰੇ।
ਤਸੱਲੀਆਂ ਪੂਰੀਆਂ ਆਪਣੀ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਇਹਦਾ ਮੁੱਲ ਕਿੰਨਾ ਜੀ?
ਮੁੱਲ ਭਾਜੀ ਜੇ ਤੇ ਚਲੋ ਮਹੀਂ ਵਿਗ ਸਿਰ ਹੋਵੇ, ਉਹ ਤੇ ਮਹੀਂ ਸਵਾ ਡੇਢ ਦੀ ਆ।
ਹਾਂਜੀ।
ਹਾਂ, ਜਾਇਜ਼ ਹੀ ਦੇਣੀ ਆ।
ਹਾਂਜੀ,
ਤੁਹਾਨੂੰ ਪਤਾ ਤੋਕੜ ਗੱਭਣ ਜਦੋਂ ਡੰਗਰ ਹੋ ਜਾਂਦਾ, ਭਾਵੇਂ ਦੁੱਧ ਵੀ ਨਹੀਂ ਦਿੰਦਾ ਤਾਂ ਵੀ ਰੁਪਈਏ ਵੱਧ ਜਾਂਦੇ।
ਵੇਖ ਜਾਂਦਾ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਚਲੋ ਅਗਲੇ ਬੰਦੇ ਆਸ ਹੋ ਜਾਂਦੀ ਨਾ ਅਗਲੇ ਬੰਦੇ ਨੂੰ।
ਤੇ ਪਰ ਦੁੱਧ ਮਹੀਂ ਥੱਲੇ ਅੱਠ ਕਿਲੋ ਆ।
ਜੀ।
ਹਾਂਜੀ ਹਾਂਜੀ।
ਹਾਂਜੀ,
ਤੇ ਪਝੱਤਰ ਚ ਕਰ ਦਈਏ ਪਹੁੰਚ,
ਕਰਿਓ ਜੀ ਜਾਇਜ਼ ਜਿਹਾ ਮੁੱਲ।
ਤਿਹੱਤਰ ਹਜ਼ਾਰ ਚ ਪਹੁੰਚ ਜੇ ਗੱਡੀ ਕੋ ਆਪਦੇ ਲਈ ਪੂਰੇ ਸੱਤਰ ਦੀ ਮਹੀਂ ਦੇਣੀ।
ਤਿਹੱਤਰ ਹਜ਼ਾਰ ਚ ਪੂਰੇ ਸੱਤਰ ਹਜ਼ਾਰ ਦੇ ਨਾ ਜੀ।
ਹਾਂਜੀ ਹਾਂਜੀ। ਦੋ ਡੰਗ ਚੋ ਕੇ ਖੜੇ ਜੇ, ਦੁੱਧ ਮੈਂ ਥੱਲੇ ਅੱਠਾਂ ਤੋਂ ਤਾਂ ਨਾ ਆਵੇ ਤੇ ਮੈਂ ਕਿਰਾਏ ਤੇਲ ਦੇ ਪੈਸੇ ਦਊਂਗਾ।
ਤੋਕੜ ਵੀ ਗੱਭਣ ਵੀ ਤੇ। ਲਓ ਜੀ, ਵਧੀਆ ਗੱਲ ਹੈ ਜੀ।
ਹਾਂਜੀ ਹਾਂਜੀ ਹਾਂ
ਠੀਕ ਹੈ ਜੀ। ਕੱਦ ਕੱਦ ਮੈਂ ਤਾਂ ਪੂਰਾ ਤੀਜੇ ਸੂਏ ਤੇ ਗੱਭਣ ਮੂਰੇ, ਦੂਜਾ ਸੂਆ ਸੂਈ ਆ।
ਹਾਂਜੀ
ਸਾਢੇ ਤਿੰਨ ਮਹੀਨੇ, ਵੈਸੇ ਬਾਈ ਕਹਿੰਦਾ ਵੀ ਤਿੰਨ ਮਹੀਨੇ ਮੰਨ ਕੇ ਚਲੋ ਜੀ ਆਪਣੇ ਵੱਲੋਂ ਤਿੰਨ ਮਹੀਨੇ ਦੀ ਜੀ।
ਹਾਂਜੀ ਹਾਂਜੀ।
ਲਓ ਜੀ, ਕਨਫਰਮ ਹੈ, ਚੈੱਕ ਪਾਸ ਹੈ। ਤੇ ਇਹਦੀ ਪਹੁੰਚ ਹੈਗੀ ਜੀ ਸੱਤਰ ਹਜ਼ਾਰ ਚ ਜੀ, ਤਿਹੱਤਰ ਹਜ਼ਾਰ ਚ ਹੈ ਨਾ ਜੀ।
ਨਹੀਂ ਜੀ, ਤਿਹੱਤਰ ਚ, ਤਿਹੱਤਰ ਚ ਪਹੁੰਚ, ਸੱਤਰ ਦੀ ਦੇਣੀ,
ਤਿਹੱਤਰ ਹਜ਼ਾਰ ਚ ਪਹੁੰਚ, ਸੱਤਰ ਹਜ਼ਾਰ ਰੁਪਈਆ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆ ਗਿਆ ਤੇ।
ਸੱਤਰ ਦੀ ਦੇਣੀ ਹੈ ਜੀ।
ਆ ਲਓ ਜੀ, ਕਰਿਓ ਚੈੱਕ।
ਹਾਂਜੀ। ਬਿੱਲੀ ਬੋਲੀ ਮਹੀਂ ਜੇ, ਬਿੱਲੀ ਮਣਕੀ ਅੱਖ ਜੇ,
ਆ ਲਓ ਜੀ, ਵੇਖੋ ਜੀ।
ਤਿੰਨਾਂ ਦੀ ਪੂਰਿਆਂ ਦੀ ਚੈੱਕ ਪਾ ਦੇ, ਸਾਢੇ ਤਿੰਨਾਂ ਦੀ ਆਖਿਆ ਡਾਕਟਰ, ਤਿੰਨਾਂ ਦੀ ਲਾਵੇ।
ਠੀਕ ਹੈ ਜੀ। ਠੀਕ ਹੈ ਜੀ। ਆ ਲਓ ਜੀ, ਕਰੋ ਜੀ ਚੈੱਕ।
ਹਾਂਜੀ ਹਾਂਜੀ। ਦੁੱਧ ਨੌ ਦਸ ਲੀਟਰ, ਅੱਠ ਲਾ ਲੇ ਬਈ।
ਠੀਕ ਹੈ ਜੀ।
ਹਾਂਜੀ।
ਦੋਸਤੋ, ਬਹੁਤ ਸੋਹਣੀ ਮੱਝ, ਕੱਦ ਕਾਠ ਸੋਹਣਾ ਤੇ ਅੱਗੇ
ਸਾਰੀਆਂ ਡਿਮਾਂਡਾਂ ਪੂਰੀਆਂ ਹੋ ਗਈਆਂ ਜੀ ਭੈਣ ਭਰਾਵਾਂ ਦੀਆਂ ਅੱਜ,
ਸੁੱਖ ਦੇ ਨਾਲ ਤਿੰਨਾਂ ਮਹੀਨਿਆਂ ਦੀ ਕਨਫਰਮ ਚੈੱਕ ਪਾਸ, ਤਿਹੱਤਰ ਹਜ਼ਾਰ ਰੁਪਏ ਦੇ ਵਿੱਚ ਪਹੁੰਚ।
ਸਾਰੀਆਂ ਡਿਮਾਂਡਾਂ ਸਾਰੇ ਭੈਣ ਭਰਾਵਾਂ ਦੀਆਂ। ਚਲੋ ਜੱਗ ਨਹੀਂ ਕਿਸੇ ਜਿੱਤਿਆ, ਪਰ ਸਾਰੀਆਂ ਹੀ ਆਪਾਂ ਡਿਮਾਂਡਾਂ ਅੱਜ ਪੂਰੀਆਂ ਪੂਰੀਆਂ ਕਰਤੀਆਂ।
ਹਾਂਜੀ,
ਭਾਅ ਛੋਟਾ ਵੀ ਹੈਗਾ, ਵੱਡਾ ਵੀ ਹੈਗਾ, ਸਾਰਾ ਕੁਝ ਹੀ ਹੈਗਾ, ਬੱਚੇ ਵਾਲੀ ਵੀ ਆ, ਤੋਕੜ ਗੱਬਣ ਵੀ।
ਸਾਰਾ ਕੁਝ ਹੀ ਹੈਗਾ ਜੀ। ਹੈ, ਠੀਕ ਹੈ ਜੀ। ਤੋਕੜ ਗੱਬਣ ਹੈਗੀ ਜੀ। ਠੀਕ ਹੈ,
ਤੇ ਬੇਨਤੀ ਇਹੋ ਆ ਵੀ ਜਦੋਂ ਆ ਗਿਆ ਨੋਟੀਫਿਕੇਸ਼ਨ ਤੇ ਫੋਨ ਲਾ ਲਿਓ, ਤੇ ਮਗਰੋਂ ਨਹੀਂ ਜੇ ਮੁੜ ਕੇ ਆਖਿਆ ਵੀ ਭਾਊ ਦੱਸਿਆ ਨਹੀਂ ਜਾਂਦਾ।
ਠੀਕ ਹੈ ਜੀ।
ਬੇਨਤੀ ਆਪਾਂ ਮਾਫੀ ਚਾਹੁੰਦੇ, ਨਹੀਂ ਦੱਸਿਆ ਜਾਂਦਾ ਕੱਲੇ ਕੱਲੇ।
ਠੀਕ ਠੀਕ, ਨਹੀਂ ਦੱਸਿਆ ਜਾਂਦਾ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਜਿਹਦੇ ਤੱਕ ਵੀਡੀਓ ਪੁੱਜ ਗਈ ਤੇ ਗਾਂਹ ਭੈਣ ਭਰਾਵਾਂ ਨੂੰ ਤਾਂ ਬੇਨਤੀ ਕਰੀਦੀ ਵੀ ਸ਼ੇਅਰ ਕਰ ਦਿਆ ਕਰੋ।
ਹਾਂਜੀ, ਠੀਕ ਹੈ ਜੀ।
ਚਲੋ ਜਿਹੜਾ ਕੋਈ ਭੈਣ ਭਰਾ ਲੈਣਾ ਡੰਗਰਾ ਅਗਲੇ ਦਾ, ਅਗਲੇ ਤੱਕ ਪਹੁੰਚ ਜਾਂਦੀ ਆ।
ਅਗਲੇ ਦਿਨ ਗਾਂ ਫਾਇਦਾ ਹੈ। ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ
ਅੱਠ ਨਗ ਤੁਹਾਨੂੰ ਦਿਖਾਤੇ, ਅੱਠੇ ਨਗ ਸੂਏ ਸਵਾਏ ਆ, ਕੱਲੇ ਕੱਲੇ ਨਗ ਦੀ ਡਿਟੇਲ ਤੁਹਾਨੂੰ ਦੱਸਤੀ ਆ, ਤੋਰ ਕੇ ਵਿਖਾਤੇ ਆ। ਚੋ ਕੇ ਤਸੱਲੀ ਕਰਨੀ ਹੈ ਇੱਕ ਟਾਈਮ ਦੋ ਟਾਈਮ, ਤੁਹਾਡਾ ਫਰਜ਼ ਹੈ, ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਫੇਰ ਬੋਲ ਦਿੰਦਾ, ਪਿੰਡ ਝਾਮਕਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਹੈਗਾ ਜੀ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਜੀ।
ਫੋਨ ਨੰਬਰ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ।
ਠੀਕ ਹੈ ਜੀ।
ਨਾਂ ਜੇ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਠੀਕ ਹੈ ਜੀ।
ਬਾਕੀ ਬੇਨਤੀ ਹੈ ਹੱਥ ਜੋੜ ਕੇ ਆਓ, ਤਸੱਲੀ ਕਰਕੇ ਖੜੋ ਜੀ।
ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।